ਲਾ ਇਹ ਸਾਡੇ ਸਮਾਜ ਦੇ ਪ੍ਰਧਾਨ ਜੀ ਬਾਬਾ ਜੀ ਵਾਸੀ ਜੀ, ਇਹ ਸਾਰਾ ਸਾਡਾ ਸਮਾਜ ਦੇ ਚਿਹਰੇ ਨੇ ਸਾਡੇ ਭੈਣ। ਪਰ ਬੇਨਤੀ ਕਰਨਾ ਭੈਣ, ਪਿੱਛੋਂ ਦੀ ਕੰਪਲੇਂਟ ਆਈ ਸੀਗੀ ਜੀ। ਬੂਹਾ ਖੋਲ ਦੇ, ਬਾਹਰਲਾ ਬੂਹਾ ਖੋਲ ਦੇ ਬੇਟਾ। ਬਹੁਤ ਬਹੁਤ ਧੰਨਵਾਦ ਭੈਣ ਤੁਹਾਡਾ। ਬੜਾ ਨਿੰਦਨਯੋਗ ਹੈ ਕਿ ਜਿਹੜਾ ਸਾਡਾ ਸਮੁੱਚਾ ਵਾਲਮੀਕੀ ਭਾਈਚਾਰਾ ਬਹੁਤ ਬੁਲੰਦੀਆਂ ਤੇ ਹੈ ਔਰ ਕੁਝ ਲੋਕ ਸਾਡੇ ਸਮਾਜ ਨੂੰ ਧੁੰਮਲ ਕਰਨਾ ਚਾਹੁੰਦੇ ਹਨ, ਇਹਦੀ ਅਸੀਂ ਨਿੰਦਾ ਕਰਦੇ ਹਾਂ। ਅਸੀਂ ਮਾਨਯੋਗ ਐਸਐਚਓ ਨੂੰ ਮਿਲੇ ਹਾਂ ਔਰ ਉਹ ਸਾਰੀ ਪੋਜੀਸ਼ਨ ਦੱਸੀ ਹੈ। ਉਹਨਾਂ ਸਾਨੂੰ ਵਿਸ਼ਵਾਸ ਦਿੱਤਾ ਕਿ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਕੁਝ ਸਾਡੇ ਸਮਾਜ ਦੇ ਗੰਦੇ ਅਨਸਰ ਜੋ ਵਾਲਮੀਕੀ ਸਮਾਜ ਦੇ ਨਾਂ ਤੇ ਧਰਨਾ ਲਾ ਕੇ ਠੱਗੀਆਂ ਮਾਰਦੇ ਹਨ, ਲੱਖਾਂ ਰੁਪਏ ਇਕੱਠੇ ਕਰਦੇ ਹਨ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਜੇ ਅਸੀਂ ਪ੍ਰਸ਼ਾਸਨ ਦੋ ਸੌ ਪਚਾਨਵੇਂ ਏ ਲਾ ਕੇ ਪਰਚਾ ਦਰਜ ਕਰਦਾ ਹੈ, ਉਹ 'ਤੇ ਰਾਜੀਨਾਮਾ ਨਹੀਂ ਹੋਣਾ ਚਾਹੀਦਾ, ਉਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਸਾਡੇ ਸਮਾਜ ਦੇ ਕੋਈ ਚਾਰ ਅੰ- ਗੰਦੇ ਅਨਸਰ ਇੱਦਾਂ ਦੇ ਆ ਕਿ ਸਾਡੇ ਸਮਾਜ ਦੇ ਨਾਂ 'ਤੇ ਪਹਿਲਾਂ ਠੱਗੀਆਂ ਮਾਰਦੇ ਆ, ਫਿਰ ਧਰਨੇ ਲਾਉਂਦੇ ਆ, ਔਰ ਤੋਂ ਬਾਅਦ ਉਹਨਾਂ ਨਾਲ ਰਾਜੀਨਾਮਾ ਕਰਦੇ ਆ। ਇਹਦੀ ਅਸੀਂ ਸਾਡਾ ਸਮਾਜ ਨਿੰਦਾ ਕਰਦਾ ਹੈ। ਅਸੀਂ ਉਹਨਾਂ ਦੋਸ਼ੀਆਂ ਦੇ ਬਣਦੀ ਕਾਰਵਾਈ ਕਰਾਵਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਅੱਜ ਜਿਹੜਾ ਮੰਗ ਪੱਤਰ ਧਾਰਮਿਕ ਜਥੇਬੰਦੀਆਂ ਜਿਹੜੀਆਂ ਅੱਜ ਦੇਣ ਆਈਆਂ ਵਾ ਕਿ ਜਿਹੜਾ ਲਗਾਤਾਰ ਜਿਹੜਾ ਵਾਲਮੀਕੀ ਸਮਾਜ ਦੀ ਛਵੀ ਨੂੰ ਧੂਮਲ ਕੀਤਾ ਜਾਂਦਾ ਹੈ ਕੁਛ ਸ਼ਰਾਰਤੀ ਅਨਸਰਾਂ ਵੱਲੋਂ, ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਜਿਹੜੇ ਲੋਕ ਸ- ਪਰ ਇਹਨਾਂ ਦੀ ਛਵੀ ਨੂੰ ਧੂਮਲ ਕਰਦੇ, ਭਗਵਾਨ ਵਾਲਮੀਕੀ ਮਹਾਰਾਜ ਦੀ ਛਵੀ ਨੂੰ ਧੂਮਲ ਕਰਦੇ ਨੇ, ਉਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜੇ ਲੋਕ ਨਜਾਇਜ਼ ਐਸਸੀ ਐਕਟ ਦਾ ਫਾਇਦਾ ਲੈ ਕੇ ਜਾਂ ਨਜਾਇਜ਼ ਲੋਕਾਂ ਦੇ ਉੱਤੇ ਜਿਹੜੀ ਤੋਹਮਤ ਲਗਾਉਂਦੇ ਆ, ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇ। ਔਰ ਜਦੋਂ ਇਹਦੀ ਪ੍ਰੋਪਰ ਇਨਕੁਆਇਰੀ ਹੁੰਦੀ ਹੈ ਤੇ ਜੇ ਬੰਦਾ ਜੇ ਐਸਸੀ ਐਕਟ ਦਾ ਪਰਚਾ ਜੇ ਹੋਣ ਵਾਲਾ ਹੁੰਦਾ ਹੈ ਤੇ ਪ੍ਰਸ਼ਾਸਨ ਜ਼ਰੂਰ ਕਰੇ, ਨਹੀਂ ਤੇ ਜੇ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਲੋਕ ਜਿਹੜੇ ਕਰਦੇ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਇੱਥੇ ਆ ਕੇ ਸਾਡੀ ਗੱਲ ਨੂੰ ਜਿਹੜੀ ਆ ਉਹ ਚੁੱਕ ਰਹੇ ਹੋ। ਕੁਝ ਸ਼ਰਾਰਤੀ ਅਨਸਰ ਸਮਾਜ ਦੇ ਵਿੱਚ ਹਨ ਜਿਹੜੇ ਕਿ ਸਮਾਜ ਨੂੰ ਉਹਦੀ ਛਵੀ ਜਿਹੜੀ ਹੈ ਉਹ ਧੂਮਲ ਕਰਨਾ ਚਾਹੁੰਦੇ ਨੇ। ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਵਾਲਮੀਕੀ ਸਮਾਜ ਜਿਹੜਾ ਹੈ ਉਹ ਸੱਚ ਤੇ ਚੱਲਣ ਵਾਲਾ ਹੈ ਔਰ ਸੱਚਾਈ ਦੀ ਜਿਹੜੀ ਜਿੱਤ ਹੁੰਦੀ ਹੈ। ਜੇ ਉਹਨਾਂ ਲੋਕਾਂ ਨੇ ਗਲਤ ਕੰਮ ਕੀਤਾ ਹੈ ਤੇ ਉਹ ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਸਾਥੀਓ, ਜੈ ਹਿੰਦ। ਮੇਰਾ ਨਾਮ ਅਮਰਿੰਦਰ ਸਿੰਘ, ਮੈਂ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਤੋਂ ਪੰਜਾਬ ਦਾ ਚੇਅਰਮੈਨ ਹਾਂ। ਇਸ ਤਰ੍ਹਾਂ ਹੈ ਕਿ ਦੇਖੋ ਜੀ ਵੀ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣਾ ਤੇ ਸਮੁੱਚੇ ਸਮਾਜਿਕ ਭਾਈਚਾਰੇ ਨੂੰ ਕਾਇਮ ਰੱਖਣਾ ਸਾਡੀ ਜਥੇਬੰਦੀ ਦਾ ਜਿਹੜਾ ਹੈ ਏਜੰਡਾ ਹੈ। ਅੱਜ ਮੈਂ ਜਿਹੜੇ ਵਿਸ਼ੇ ਤੇ ਬੋਲਣ ਜਾ ਰਿਹਾ ਵਾਂ, ਉਹ ਇਸ ਤਰ੍ਹਾਂ ਹੈ ਜੀ ਕਿ ਕਈ ਲੋਕ ਬਾਲਮੀਕੀ ਸਮਾਜ ਦਾ ਨਾਂ ਲੈ ਕੇ, ਖੁਦ ਬਾਲਮੀਕੀ ਸਮਾਜ ਤੋਂ ਹੋ ਕੇ ਤੇ ਬਾਲਮੀਕੀ ਸਮਾਜ ਨੂੰ ਜਿਹੜਾ ਉਹ ਬਦਨਾਮ ਕਰ ਰਹੇ ਨੇ ਆਪਣੇ ਨਿੱਜੀ ਸਵਾਰਥਾਂ ਦੇ ਵਾਸਤੇ। ਮਾਮਲਾ ਅੱਜ ਤੋਂ ਪੰਜ ਸੱਤ ਦਿਨ ਪਹਿਲਾਂ ਦਾ ਏ। ਇਹ ਥਾਣਾ ਕੋਤਵਾਲੀ ਅੰਮ੍ਰਿਤਸਰ ਦੇ ਬਾਹਰ ਅਸੀਂ ਖੜੇ ਆ। ਇਹ ਥਾਣੇ ਦੇ ਬਾਹਰ ਹੈਰੀਟੇਜ ਸਟਰੀਟ ਜਿਹੜੀ ਗੋਲਡਨ ਟੈਂਪਲ ਨੂੰ ਜਾਂਦੀ ਹੈ, ਇੱਥੇ ਇੱਕ ਵਿਅਕਤੀ ਜਿਹਦਾ ਨਾਂ ਭਰਤ ਹੈ ਤੇ ਉਹਦੇ ਸਾਥੀਆਂ ਵੱਲੋਂ ਧਰਨਾ ਲਗਾਇਆ ਗਿਆ। ਏਜੰਡਾ ਕੁਛ ਨਹੀਂ ਸੀ, ਨਾ ਪੁਲਿਸ ਨੂੰ ਕੋਈ ਪਹਿਲਾਂ ਸੂਚਨਾ ਦਿੱਤੀ ਗਈ, ਬਿਨਾਂ ਕੋਈ ਸੂਚਨਾ ਦੇ ਸਿੱਧਾ ਜਾ ਕੇ ਧਰਨਾ ਲਾਤਾ ਗਿਆ ਤੇ ਪ੍ਰੈਸ਼ਰ ਪਾਇਆ ਗਿਆ ਪੁਲਿਸ ਦੇ ਉੱਤੇ ਵੀ ਸਾਨੂੰ ਕਿਸੇ ਨੇ ਜਾਤੀ ਸੂਚਕ ਸ਼ਬਦ ਕਹੇ ਨੇ ਤੇ ਉਹਦੇ ਉੱਤੇ ਹੁਣੇ ਹੀ ਪਰਚਾ ਦਰਜ ਕੀਤਾ ਜਾਵੇ। ਉਹ ਮੇਰੇ ਨਾਲ ਆ ਸਾਹਿਲ ਲੜਕਾ ਹੈ, ਇਹਦੇ ਉੱਤੇ ਉਹ ਦਰਖਾਸਤ ਦਿੱਤੀ ਗਈ ਵੀ ਇਹਨੇ ਜਾਤੀ ਸੂਚਕ ਸ਼ਬਦ ਕਹੇ ਨੇ। ਬਿਨਾਂ ਕਿਸੇ ਹੋਮਵਰਕ ਦੇ, ਬਿਨਾਂ ਕਿਸੇ ਜਾਣਕਾਰੀ ਦੇ ਇਹ ਚੀਜ਼ ਸਾਬਤ ਕਰਦੀ ਹੈ ਵੀ ਇਹਨਾਂ ਦਾ ਨਿੱਜੀ ਸਵਾਰਥ ਇਹਦੇ ਵਿੱਚ ਕੀ ਹੋ ਸਕਦਾ ਹੈ, ਜਦ ਕਿ ਇਹ ਲੜਕਾ ਖੁਦ ਵਾਲਮੀਕੀ ਸਮਾਜ ਦੇ ਵਿੱਚੋਂ ਹੈ ਤੇ ਇਹਦੇ ਉੱਤੇ ਇਹ ਦੇਤਾ ਬਿਨਾਂ ਕਿਸੇ ਜਾਣਕਾਰੀ ਦੇ, ਬਿਨਾਂ ਕੋਈ ਹੋਮਵਰਕ ਕੀਤਿਆਂ। ਇਹਦੇ ਤੇ ਕੁਝ ਨਹੀਂ ਬਣਿਆ। ਮੁੜ ਕੇ ਮੌਕੇ ਦੇ ਉੱਤੇ ਪੁਲਿਸ ਨੇ ਜਿਹੜੇ ਹੈਰੀਟੇਜ ਸਟਰੀਟ ਦੇ ਵਿੱਚ ਈ ਰਿਕਸ਼ਾ ਜਾਂਦੇ ਆ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇੱਕ ਅੱਧੇ ਦਾ ਟਾਇਰ ਪੈਂਚਰ ਹੋਇਆ, ਫਿਰ ਉਸ ਚੀਜ਼ ਨੂੰ ਇਸ਼ੂ ਬਣਾ ਲਿਆ ਗਿਆ।
ਚਲਾਨ ਵੀ ਕੱਟਿਆ ਜੀ।
ਇਸ ਕਰਕੇ ਮੈਂ ਸਮੁੱਚੇ ਵਾਲਮੀਕ ਸਮਾਜ ਨੂੰ ਬੇਨਤੀ ਕਰਾਂਗਾ ਵੀ ਇਹੋ ਜਿਹੇ ਜਿਹੜੇ ਲੋਕ ਨੇ ਇਹਨਾਂ ਨੂੰ ਠੱਲ ਪਾਈ ਜਾਵੇ। ਇਹਦੇ ਨਾਲ ਵਾਲਮੀਕੀ ਭਾਈਚਾਰੇ ਦਾ ਜਿਹੜਾ ਵੀ ਅਕਸ ਤੇ ਖਰਾਬ ਹੁੰਦਾ ਹੀ ਹੈ, ਇਸ ਤੋਂ ਇਲਾਵਾ ਜਿਹੜੀ ਸਾਡੀ ਸਮਾਜਿਕ ਸਾਂਝ ਹੈ ਉਹਦੇ ਵਿੱਚ ਵੀ ਤਰੇੜਾਂ ਪੈਂਦੀਆਂ ਨੇ। ਇਹ ਲੋਕ ਵਾਲਮੀਕ ਸਮਾਜ ਨੂੰ ਬਿਲਕੁਲ ਪੂਰੀ ਤਰ੍ਹਾਂ ਬਦਨਾਮ ਕਰਦੇ ਨੇ ਆਪਣੇ ਨਿੱਜੀ ਸਵਾਰਥਾਂ ਦੇ ਵਾਸਤੇ।
ਧਰਨਾ ਤੇ ਲਾਇਆ ਗਿਆ, ਉਸ ਤੋਂ ਬਾਅਦ ਫਿਰ ਕੀ ਹੋਇਆ ਜੀ ਅੱਗੇ?
ਇਸ ਤੋਂ ਇਲਾਵਾ ਪੁਲਿਸ ਨੇ ਆਪਣੀ ਕਾਰਵਾਈ ਦੇ ਵਿੱਚ ਕੁਛ ਨਹੀਂ, ਦੋਨਾਂ ਧਿਰਾਂ ਨੇ ਆਪਸ 'ਚ ਬਹਿ ਕੇ ਤੇ ਫੈਸਲਾ ਕਰ ਲਿਆ। ਇਹ ਬੇਸ਼ੱਕ ਆਪਸ 'ਚ ਫੈਸਲਾ ਕਰ ਲੈਣ, ਪਰ ਜੋ ਸਮਾਜ ਦੀ ਬਦਨਾਮੀ ਇਹਦੇ ਦੇ ਨਾਲ ਹੋ ਗਈ ਜਾਂ ਜੋ ਸਾਡੇ ਭਾਈਚਾਰਕ ਸਾਂਝ ਦੇ ਵਿੱਚ ਫਰਕ ਪੈ ਗਿਆ, ਉਹਦੀ ਜ਼ਿੰਮੇਵਾਰੀ ਕੀ ਹੈ? ਇਸ ਕਰਕੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਇਸ ਲੜਕੇ ਨੇ ਜੋ ਗਲਤ ਤਰੀਕੇ ਦੇ ਨਾਲ ਇਹ ਸਾਰਾ ਕੁਝ ਕੀਤਾ ਹੈ ਤੇ ਇਹਦੇ ਉੱਤੇ ਉਹਦੀ ਬਣਦੀ ਜਿਹੜੀ ਆ ਉਹ ਕਾਰਵਾਈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ।
ਤੇ ਕੀ ਕਹਿਣਾ ਚਾਹੁੰਦੇ ਅੱਜ ਵਾਲਮੀਕੀ ਸਮਾਜ ਵੀ ਤੁਹਾਡੇ ਨਾਲ ਹੀ ਇੱਥੇ ਪਹੁੰਚਿਆ ਜੀ?
ਬਿਲਕੁਲ ਜੀ, ਸਮਾਜ ਸਾਡੇ ਨਾਲ ਆ ਤੇ ਅਸੀਂ ਸਮਾਜ ਦੇ ਨਾਲ ਆ। ਹੁਣ ਉਹ ਪੁਰਾਣੀਆਂ ਗੱਲਾਂ ਖਤਮ ਹੋ ਚੁੱਕੀਆਂ ਨੇ। ਮੇਰਾ ਅੱਸੀ ਪਰਸੈਂਟ ਜਿਹੜਾ ਮਿਲਣ ਵਰਤਨ ਹੈ ਉਹ ਵਾਲਮੀਕ ਸਮਾਜ ਦੇ ਨਾਲ ਹੈ। ਇੱਥੋਂ ਤੱਕ ਕਿ ਮੈਂ ਆਪਣੇ ਘਰ ਦੇ ਵਿੱਚ ਜਿਹੜੀ ਲੜਕੀ ਨੂੰ ਨੂੰਹ ਬਣਾ ਕੇ ਘਰ ਲੈ ਕੇ ਆਵਾਂ ਉਹ ਵੀ ਵਾਲਮੀਕ ਸਮਾਜ ਦੀ ਹੈ। ਤੇ ਇਸ ਕਰਕੇ ਇਹ ਜਿਹੜੇ ਅਸੀਂ ਬੜੀ ਮੁਸ਼ਕਲ ਦੇ ਨਾਲ ਇਹ ਜਿਹੜੀਆਂ ਤੰਦਾਂ ਨੇ ਆਪਸ 'ਚ ਇੱਕ ਦੂਜੇ ਦੇ ਨਾਲ ਜੋੜੀਆਂ ਨੇ, ਇਹੋ ਜਿਹੇ ਲੋਕ ਸਾਡੀਆਂ ਤੰਦਾਂ ਨੂੰ ਕਮਜ਼ੋਰ ਕਰਦੇ ਨੇ। ਇਹਨਾਂ ਦੇ ਉੱਤੇ ਜਿਹੜੀ ਕਾਰਵਾਈ ਆ ਹੋਣੀ ਚਾਹੀਦੀ। ਇਹੀ ਨਹੀਂ, ਜਿਹੜਾ ਵੀ ਲੋਕ ਕਿਸੇ ਦੂਸਰੇ ਆਪਣੇ ਨਿੱਜੀ ਸਵਾਰਥਾਂ ਲਈ ਕਿਸੇ ਵੀ ਮਸਲੇ ਨੂੰ ਵਾਲਮੀਕ ਸਮਾਜ ਦੇ ਨਾਲ, ਜਾਤੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦਾ, ਹਰੇਕ ਉਸ ਬੰਦੇ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ। ਕਿਉਂਕਿ ਹੁਣ ਅਸੀਂ ਇੱਕ ਨਵੇਂ ਭਾਰਤ ਦੇ ਵੱਲ ਵਧਦੇ ਪਏ ਆ, ਸਾਨੂੰ ਆਪਸੀ ਏਕਤਾ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਇਹੋ ਜਿਹੇ ਲੋਕਾਂ ਦੇ ਖਿਲਾਫ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ।
ਲੱਗਦਾ ਲੱਗਦਾ ਨਹੀਂ ਕਿ ਮਾਹੌਲ ਖਰਾਬ ਕੀਤਾ ਜਾ ਰਿਹਾ ਸੀ?
ਆਸ਼ਵਾਸਨ ਦਿੱਤਾ ਜੀ।
ਹਾਂਜੀ, ਬਿਲਕੁਲ, ਇਹ ਤਾਂ ਸਮਝਣ ਵਾਲੀ ਗੱਲ ਹੈ ਨਾ, ਤੇ ਮੈਂ ਤੇ ਕਹਿ ਹੀ ਰਿਹਾ ਵਾਂ ਵੀ ਮਾਹੌਲ ਤੇ ਖਰਾਬ ਹੋ ਹੀ ਰਿਹਾ।
ਲੱਗਦਾ ਨਹੀਂ ਇਸ ਤਰ੍ਹਾਂ ਮਾਹੌਲ ਖਰਾਬ ਹੁੰਦਾ ਜਿਵੇਂ ਕਿ?
ਕਈ ਵਾਰ ਇੱਕ ਛੋਟੀ ਜਿਹੀ ਚੰਗਾਰੀ ਪੂਰੇ ਪੰਜਾਬ ਨੂੰ, ਦੇਸ਼ ਨੂੰ ਵੀ ਤਬਾਹ ਕਰ ਸਕਦੀ ਹੈ।
ਕਿਸੇ ਵੇਲੇ ਮਨਾਂ ਦੇ ਵਿੱਚ ਕੋਈ ਇਹੋ ਜਿਹੀ ਗੱਲ ਆ ਜਾਵੇ ਤੇ ਫਿਰ ਟਕਰਾਅ ਦੀ ਸਥਿਤੀ ਬਣ ਜਾਂਦੀ ਹੈ।
ਤਾਂ ਹੁਣ ਪੁਲਿਸ ਦੇ ਵੱਲੋਂ ਪੁਲਿਸ ਦੇ ਵੱਲੋਂ ਕੀ ਕਿਹਾ ਗਿਆ ਜਿਨ੍ਹਾਂ ਵੱਲੋਂ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ?
ਦੇਖੋ ਜੀ, ਅਸੀਂ ਪੁਲਿਸ ਨੂੰ ਮੰਗ ਪੱਤਰ ਦਿੱਤਾ ਹੈ ਤੇ ਇਸ ਤੋਂ ਇਲਾਵਾ ਚੇਤਾਵਨੀ ਦੇ ਦਿੱਤੀ ਗਈ ਹੈ ਵੀ ਅਸੀਂ ਇਸ ਵਿਅਕਤੀ ਦੇ ਖਿਲਾਫ ਐਫ ਆਈ ਆਰ ਜ਼ਰੂਰ ਲੈਣੀ ਹੀ ਲੈਣੀ ਹੈ, ਭਾਵੇਂ ਸਾਨੂੰ ਜੋ ਮਰਜ਼ੀ ਕਰਨਾ ਪੈ ਜਾਵੇ।
ਠੀਕ ਠੀਕ ਹੈ। ਤਾਂ ਤੁਸੀਂ ਵੀ
ਵੀ ਇੱਕ ਨਾ ਦਰਖਾਸਤ ਦਿੱਤੀ ਗਈ ਸੀਗੀ, ਠੀਕ ਹੈ, ਉਹਦੇ ਸਬੰਧ 'ਚ ਉਹਨਾਂ ਨੇ ਕਿਹਾ ਸੀ ਵੀ ਇਹਦੇ 'ਤੇ ਕਾਰਵਾਈ ਕਰੋ, ਲੇਕਿਨ ਦੋਨਾਂ ਪਾਰਟੀਆਂ ਦਾ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀ ਅਤੇ ਅੱਜ ਦੂਸਰੀ ਪਾਰਟੀ ਆਈ ਹੈ ਵੀ ਜੋ ਉਹਨਾਂ ਨੇ ਕੰਪਰੋਮਾਈਜ਼ ਕੀਤਾ ਹੈ ਉਹ ਤਾਂ ਠੀਕ ਹੈ, ਲੇਕਿਨ ਕਹਿੰਦੇ ਵੀ ਜੋ ਇਹਨਾਂ ਨੇ ਉਸ ਦਿਨ ਸਾਡੇ 'ਤੇ ਐਲੀਗੇਸ਼ਨ ਲਾਏ ਸੀ ਅਤੇ ਉਹਦੇ ਖਿਲਾਫ ਕਾਰਵਾਈ ਕਰੋ।
ਹਾਂਜੀ ਹਾਂਜੀ
ਅਸੀਂ ਦਰਖਾਸਤ ਨੂੰ ਵੈਰੀਫਾਈ ਕਰ ਰਹੇ ਹਾਂ ਅਤੇ ਵੈਰੀਫਾਈ ਕਰਨ ਉਪਰੰਤ ਜੋ ਬਣਦੀ ਕਾਰਵਾਈ।
ਤੇ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਧਰਨਾ ਠੀਕ ਲੱਗਾ ਸੀ ਜਾਂ ਫਿਰ ਗਲਤ ਲਾਇਆ ਗਿਆ ਜੀ ਉਹਨਾਂ ਦੇ ਵੱਲੋਂ?
ਨਹੀਂ, ਇਹ ਧਰਨਾ ਨਹੀਂ ਆਪਾਂ ਕਹਿ ਸਕਦੇ, ਉਹ ਬੰਦੇ ਇਕੱਠੇ ਹੋ ਕੇ ਆਏ ਸੀਗੇ ਜੀ।
ਹਾਂਜੀ, ਤਾਂ ਉਹਨਾਂ ਦੇ ਵੱਲੋਂ ਆਪਣੀ ਮੰਗ ਰੱਖੀ ਗਈ ਸੀ ਉਦੋਂ?
ਨਹੀਂ ਨਹੀਂ, ਉਹ ਇੱਕ ਐਪਲੀਕੇਸ਼ਨ ਦੇਣ ਆਏ ਸੀਗੇ ਅਤੇ ਉਹ ਐਪਲੀਕੇਸ਼ਨ 'ਤੇ ਦੋਵਾਂ ਪਾਰਟੀਆਂ ਨੇ ਬਾਹਰ ਹੀ ਬੈਠ ਕੇ ਰਾਜ਼ੀਨਾਮਾ ਕਰ ਲਿਆ ਸੀ, ਇਹੋ ਜਿਹੀ ਕੋਈ ਗੱਲਬਾਤ।
ਠੀਕ ਹੈ ਜੀ।